ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਇੱਕ ਓ ਅੰਕਾਰ ਸਤਨਾਮ ਕਰਤਾ ਪੁਰਖੁ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪੁ ਆਦਿ ਸੱਚ ਰੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋ ਬਈ ਜਿਸੁ ਸੋਚੀ ਲਕਬਾਰ ਹੈ ਚੁਕ ਨਾ ਹੋ ਬਈ ਜੇ ਲਾਇ ਰਹੁ ਲੁਤਾ ਭੁਖਿਆ ਭੁਖ ਨਉ ਤਰੀ ਜੇ ਬੰਨਾ ਪੁਰੀ ਆਪਾਰ ਸਹ ਸਸਿਆਨ ਪਾਲਹੁ ਏ ਤੈਕ ਨ ਚੱਲੇ ਨਾਲ ਜਦ ਸਚਿਆਰਾ ਹੋਈਐ ਕਿਵ ਕੂੜੈ ਤਤੈ ਪਾਲੁ ਰੁਖ ਮਰਜਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹਿ ਆਜਾਈ ਹੁਕਮੀ ਹੋਵਨ ਜੀ ਹੁਕਮਾ ਮਿਲੇ ਵਢਿ ਆਈ ਹੁਕਮਿ ਉਤਮ ਨੀਚ ਹੁਕਮ ਲੇਖ ਦੁਖ ਸੁਖ ਪਾਈਐ ਇਕ ਨਾ ਹੁਕਮੇ ਬਖਸ਼ੀਸ ਏਕੋ ਹੁਕਮੇ ਸਦਾ ਪਵਾਈਐ ਹੁਕਮੈ ਅੰਦਰ ਸਭ ਕੋ ਬਾਰੁਕ ਮਨਾ ਕੋਏ ਨਾਨਕ ਹੁਕਮੈ ਜਿਭ ਜੈ ਤਾਉ ਮੈਂ ਕਹਿ ਨ ਕੋਏ ਗਾਵੇ ਕੋ ਤਾਣ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੇ ਨੀਸਾਨ ਗਾਵੇ ਕੋ ਗੁਣ ਵਡਿਆਈਆਂ ਚਾਰ ਗਾਵੇ ਕੋ ਵਿੱਜਿਆ ਵਿਕਮ ਵਿਚਾਰ ਗਾਵੈ ਕੋ ਸਾਜ ਕਰੇ ਤਨ ਕੀ ਹੋ ਗਾਵੈ ਕੋ ਜੀ ਲੈ ਪ੍ਰਦੇਵ ਗਾਵੈ ਕੋ ਜਾਪੈ ਵਿਸੈ ਦੂਰ ਗਾਵੈ ਕੋ ਵੇਖੇ ਹਾਦਰ ਦੂਰ ਕਤਨਾ ਕਤਿ ਨ ਆਵੇ ਟੋਟ ਕਤ ਕਤ ਕਠੀ ਕੋਟੀ ਕੋਟ ਕੋਟ ਜਿੰਦਾ ਤੇ ਲੈਂਦੇ ਤਤ ਪਾਹੀ ਤੁਗਾਟ ਅੰਤਰ ਕਾਈ ਕਾਏ ਹੁਕਮੀ ਹੁਕਮ ਚਲਾਇ ਰਾਹੋ ਨਾਨਕੁ ਮੁਗਸੈ ਵੀ ਪਰਵਾਹੋ ਸਚਾ ਸਾਇਬ ਸਚੁ ਨਾਇ ਪਾਕਿਆ ਭਾਉ ਅਪਾਰ ਆਖੈ ਮਨ ਗਹਿ ਜੀਹ ਜੀਹ ਦਾਤਿ ਕਰੇ ਦਾਤਾਰ ਫਿਰ ਕਿ ਅਗੈ ਰਕੀਐ ਜਿਤ ਦੇ ਸੈ ਦਰਬਾਰ ਮੋਹ ਕੇ ਬੋਲਣ ਬੁਲੀਐ ਜਿ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਤਿਨਾਮ ਵਡਿਆਈ ਵਿਚਾਰ ਕਰਮੀ ਆਵੈ ਕਪੜਾ ਨਦਰੀ ਮੂਖ ਦੁਆਰ ਨਾਨਕੀ ਵੇ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਰੰਜਿਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਣ ਨਾਨਕ ਗਾਵੀਐ ਕੁਣੀ ਨਦਾਨ ਗਾਵੀਐ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦਿ ਗੁਰਮੁਖ ਵੇਦੰ ਗੁਰਮੁਖ ਰਿਆ ਸਮਾਈ ਗੁਰੀਸ਼ਰ ਗੁਰੂ ਗੋਕੜ ਪਰਮਾ ਗੁਰਿ ਪਾਰਵਤੀ ਮਾਈ ਜੇ ਹੋ ਜਾਣ ਅੱਖ ਨਾਹੀ ਤਹਿਣਾ ਕਤ ਨ ਜਾਇ ਗੁਰਾਇਕ ਦੀਪੁ ਜਾਈ ਸਬਨਾ ਜੀ ਆਕੈ ਖ ਦਾਤਾ ਸੋਮੈ ਵਿਸਰਨ ਨ ਜਾਇ ਇਰਥ ਨਵ ਜਿਤ ਸੁਭਾਵਾ ਵਣਪਾਣੀ ਕੇ ਨਾਏ ਕਰੀ ਜੇਤੀ ਸਿਰ ਤੋਂ ਪਾਈ ਵੇਖਾ ਵਣ ਕਰਮਾ ਕੇ ਮਿਲ ਲੈ ਲਈ ਮਤ ਵਿੱਚ ਰਤਨ ਜਵਾਹਰ ਮਾਨਿਕ ਜੇ ਕੋ ਗੁਰ ਕੀ ਸਿੱਖ ਸੁਣੀ ਗੁਰਾਇਕ ਦੀਪ ਜਾਈ ਸੁਪਨਾ ਜੀ ਆਖਾਇਕ ਦਾਤਾ ਸੋ ਮੈਂ ਵਿਸਰਨਾ ਜਾਈ ਜੀ ਜੁਗ ਚਾਰੇ ਆਰ ਜਾ ਉਰਦ ਸੋਣੀ ਹੋਏ ਨਵਾ ਕੰਡਾ ਵਿੱਚ ਜਾਣੀਐ ਨਾਲ ਚੱਲੇ ਸਭ ਕੋਈ ਚੰਗਾ ਨੌਰਖਾਇ ਕੈ ਜਸ ਕੀਰਤਿ ਅਗਲੇ ਜੀਤ ਨਦਰਨਾ ਆਵਈ ਤਾਂ ਬਾਤ ਨ ਪੁੱਛੈ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸਤਰੀ ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ ਤਿਆ ਕੋਈ ਨ ਸੁਜਈ ਜਿਤਸ ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸਰਨਾਥ ਸੁਣਿਆ ਤਰਪ ਤਵਲ ਆਕਾਸ਼ ਸੁਣਿਆ ਦੀਪ ਲੋਕ ਪਾਤਾਲ ਸੁਣਿਆ ਕੋਈ ਨ ਸਕੈ ਕਾਲ ਨਾਨਕ ਭਗਤਾ ਸਦਾ ਵੇਗਾਸ ਸੁਣਿਐ ਦੁਖ ਪਾਪ ਕਾ ਨਾਸ ਸੁਣਿਐ ਈਸਰ ਬ੍ਰਹਮਾ ਇੰਦ ਸੁਣਿਐ ਮੁਖਸਾ ਲਾਹਨ ਮੰਦ ਸੁਣਿਐ ਜੋਗ ਜੁਗਤ ਤਨ ਭੇਦ ਸੁਣਿਐ ਸਾਸਤਿ ਸਿਮਰਤ ਵੇਦ ਨਾਨਕ ਭਗਤਾ ਸਦਾ ਵੇਗਾਸ ਸੁਣਿਐ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋ ਗਿਆਨ ਸੁਣਿਆ ਅਠਸਠ ਕਾ ਇਸਨਾਣ ਸੁਣਿਆ ਪੜ ਪੜ ਕਾਵੇ ਮਾਨ ਸੁਣਿਆ ਲਾਗੇ ਸੇਧ ਧਿਆਨ ਨਾਨਕ ਭਗਤਾ ਸਦਾ ਵੇਗਾ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਣਾ ਕੇ ਗਾਹੋ ਸੁਣਿਆ ਸੇਖ ਫੀਰ ਪਾਤਸ਼ਾਹ ਸੁਣਿਆ ਅੰਦੇ ਪਾਵੇ ਰਾਹੋ ਸੁਣਿਆ ਹਾਥ ਹੋਵੇ ਅਸਗਾਹੋ ਨਾਨਕ ਭਗਤਾ ਸਦਾ ਦੇਗਾ ਸੁ ਸੁਣਿਆ ਗੁਕ ਪਾਪ ਕਾ ਨਾਸ ਮੰਨੇ ਕੀ ਗਤ ਕਈ ਨ ਜਾਏ ਜੇ ਕੋ ਕਹਿ ਪਿਛੈ ਪਿਤਤਾਏ ਕਾਗਦ ਕਲਮ ਨਾਲ ਲਿਖਣ ਹਾਰ ਮੰਨੇ ਕਾਬੈ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਇ ਜੇ ਕੋ ਮਨ ਜਾਣ ਮਨ ਕੋਇ ਮਨੈ ਸੁਰਤ ਹੋਵੇ ਮਨ ਬੁੱਧ ਮਨੈ ਸਗਲ ਪਵਨ ਕੀ ਸੁਧ ਮਨੈ ਮਈ ਚੋਟਾ ਨਾ ਖਾਏ ਮਨੈ ਜਮ ਕੈ ਸਤ ਨ ਜਾਏ ਐਸਾ ਨਾਮ ਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਮਾਰਗ ਠਾਕ ਨ ਪਾਏ ਮਨੈ ਪਾਥਿਓ ਪ੍ਰਗਟ ਜਾਏ ਮਨੈ ਮਗ ਨਾ ਚੱਲੇ ਪੰਥ ਮਨੈ ਪਰਮ ਸੇਤੀ ਸੰਬੰਧ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਮਨੈ ਪਾਵੇ ਮੁਕਤ ਦਵਾਰ ਮਨੈ ਪਰਵਾਰੈ ਸਾਧਾਰ ਮਨੈ ਤਰੈ ਤਾਰੇ ਗੁਰ ਸੇਖੋ ਮਨੈ ਨਾਨਕ ਭਵੇ ਨਾ ਪੇਖੋ ਐਸਾ ਨਾਮ ਨਰੰਜਨ ਹੋਏ ਜੇ ਕੋ ਮਨ ਜਾਣੈ ਮਨ ਕੋਏ ਪੰਚ ਪਰਵਾਨ ਪੰਚ ਪਰਦਾਣ ਪੰਚੇ ਪਾਵੇ ਦਰਗਹਿ ਮਾਨ ਪੰਚੀ ਸੋਹੀ ਦਰ ਰਾਜਾਨ ਪੰਚਾ ਕਾ ਗੁਰੂ ਇਕ ਤਿਆਨ ਜੀ ਕੋ ਕਹਿ ਕਰੇ ਵਿਚਾਰ ਉਹ ਕਰਤੇ ਕਹਿ ਕਰਨੇ ਨਹੀਂ ਸਮਾਰ ਤੌਲ ਤਰਮ ਦਇਆ ਕਾ ਪੂਤ ਸੰਤੋਖਤਾ ਪ੍ਰਕਿਆ ਜਨ ਸੂਤ ਜੇ ਕੋ ਬੁਝੈ ਉਹ ਵੈ ਸਚਿਆਰ ਤਬ ਲੈ ਉਪਰ ਕੇਤਾ ਪਾਰ ਧਰਤੀ ਔਰ ਪਰੈ ਹੋਰ ਔਰ ਇਸੇ ਪਾਰ ਪਲੈ ਕਮਨ ਜੋਰ ਜੀ ਜਾਤ ਰੰਗਾ ਕੇ ਨਾਮ ਸੁਬਨਾਲਿ ਕਿ ਆਮੜੀ ਕਲਾਮ ਇਹੋ ਲਿਖਾਲਿਕ ਜਾਣੈ ਕੋਈ ਲਿਖਾਲਿ ਕਿਆ ਕੀਤਾ ਹੋਇ ਕਿਤਾ ਤਾਣ ਸਵਾਲੇ ਰੂਪ ਕੀਤੀ ਦਾਤ ਜਾਣੇ ਕੌਣ ਪੂਤ ਕੀਤਾ ਪਸਾਓ ਏ ਖੋ ਖਵਾਓ ਤਿਸਤੇ ਹੋਏ ਲੱਖ ਦਰੀਆਉ ਕੁਦਰਤ ਕਵਨ ਕਾ ਵਿਚਾਰ ਵਾਰਿਆ ਨਾ ਜਾਵਾ ਏਕ ਵਾਰ ਜੋਤਿ ਦਪਾਵੇ ਸਾਈ ਪਲੀਕਾਰ ਤੁਮ ਸਦਾ ਸਲਾਮ ਤੰਦਰੰਕਾਰ ਅ ਸੰਕ ਜਪ ਸੰਕ ਭਾਉ ਸੰਕ ਪੂਜਾ ਸੰਕ ਤਪਤਾਵ ਸੰਕ ਗ੍ਰੰਥ ਮੁਪਵੇਦ ਪਾਠ ਸੰਕ ਜੋਗ ਮਨ ਰਾਹੀ ਉਦਾਸ ਅ ਸੰਕ ਭਗਤ ਗੁਣ ਗਿਆਨ ਵਿਚਾਰ ਸੰਕ ਸਤਿ ਅ ਸੰਕ ਦਾਤਾਰ ਅ ਸੰਕ ਸੂਰਮੋ ਪਕਸਾਰ ਸੰਕ ਮੋਹ ਲਿਵ ਲਾਏ ਤਾਰ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਾ ਜਵਾਈ ਇਕ ਵਾਰ ਜੋ ਤਦ ਪਾਵੇ ਸਾਈ ਭਲੀਕਾਰ ਤੁਮ ਸਦਾ ਸਲਾਮ ਤਨਰੰਕਾਰ ਅਸੰਕ ਮੂਰ ਕੰਧ ਕੋਰ ਸੰਕ ਚੋਰ ਹਰਾਮ ਕੋਰ ਅਸੰਕ ਮਰ ਕਰ ਜਾਏ ਜੋਰ ਸੰਕ ਗਲਵ ਡਟਿਆ ਕਮਾਏ ਅਸੀਂ ਤਪਾਪੀ ਪਾਪ ਕਰ ਜਾਏ ਅਸੰਕੂੜਿਆਰ ਕੂੜੇ ਫਿਰਾਹ ਅਸੰਕ ਮਲੇਸ਼ ਮਲ ਭਕ ਕਾਏ ਅ ਸੰਕਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕੈ ਵਿਚਾਰ ਵਾਰਿਆ ਨਾਨਕ ਜਾਵਾ ਏਕ ਵਾਰ ਜੋਤਿ ਜਪਾਵੇ ਸਾਈ ਭਲੀਕਾਰ ਤੂ ਸਦਾ ਸਲਾਮ ਤਨਰੰਕਾਰ ਅ ਸੰਕਨਾਵ ਸੰਕਠਾਵ ਅਗਮ ਅਗਮ ਸੰਖ ਲੋ ਸੰਖ ਕੈ ਸਿ ਭਾਰ ਹੋਇ ਅਕਰੀ ਨਾਮ ਕਰੀ ਸਾਲਾ ਅਕਰੀ ਗਿਆਨ ਗੀਤ ਗੁਣ ਗਾਹ ਅੱਖਰੀ ਲਿਖਣ ਬੋਲਣ ਬਾਣ ਅਕਰਾ ਸਿਰ ਸੰਜੋਗ ਵਕਾਨ ਜਿਨੇ ਲਿਖੇ ਤੇ ਸਰਨਾਏ ਜੀ ਫਰਮਾਏ ਤੇ ਤਿਰ ਪਾਏ ਜਿਤਾ ਕੀਤਾ ਤੇ ਤਨ ਆਵ ਬਿਨ ਨਾ ਵੈ ਨਾਹੀ ਕੋਥਾ ਹੋ ਕੁਦਰਤ ਕਮਨ ਕਾ ਵਿਚਾਰ ਵਾਰਿਆ ਨਾਂ ਜਾਵਾ ਏਕ ਵਾਰ ਜੋਤਿ ਸੁ ਭਾਵੇ ਸਾਈ ਭਲੀਕਾਰ ਕੁੰਸਦਾ ਸਲਾਮ ਤੰਦਰੰਕਾਰ ਪਰੀਏ ਹੱਥ ਪੈਰ ਤਨ ਦੇਹ ਪਾਣੀ ਧੋਤੇ ਉਤਰ ਸੁਖੀ ਮੂੰਹ ਫਲੀਤੀ ਕੱਪੜੋ ਏ ਦੇ ਸਾਬੂਨ ਲਈਏ ਉਰ ਧੋਏ ਪਰੀਏ ਮਤ ਪਾਪਾਂ ਕੈ ਸੰਗ ਉਤਪੈ ਨਾ ਵੈ ਕੈ ਰੰਗ ਕੁੰਨੀ ਪਾਪੀ ਆਕਣ ਨਾਏ ਕਰ ਕਰ ਕਰਣਾ ਲਿਖ ਲੈ ਜਾ ਆਪੇ ਬੀਜਾ ਪੀ ਕਾ ਹੋ ਨਾਨਕ ਹੋਕਮੀ ਆਵੋ ਜਾਓ ਤੇੁਰ ਤਤਪ ਦਇਆ ਦਤ ਦਾਨ ਜੀ ਕੋ ਪਾਵੈ ਤਿਲਕਾ ਮਾਨ ਸੁਨਿਆ ਮੰਨਿਆ ਮਨ ਕੀਤਾ ਭਾਉ ਅੰਤਰ ਗਤ ਤੀਰਤ ਮਲ 나ਉ ਸਭ ਗੁਣ ਤੇਰੇ ਮੈਂ ਨਾਹੀ ਕੋਏ ਵਿਣ ਗੁਣ ਕੀਤੇ ਭਗਤ ਨਾ ਹੋਏ ਸਵਸਤਾਤ ਬਾਣੀ ਬਰਮਾਉ ਸਤਿ ਵਾਣ ਸਦਾ ਮਨ ਚਾਉ ਕਮਣ ਸੁਵੇਲਾ ਵਕਤ ਕਮਣ ਕਮਣ ਤਿਤ ਕਮਣ ਵਾਰ ਕਵਣ ਸ਼ੁਰੂ ਈ ਮਾਉ ਕਵਣ ਜਿਤ ਹੋਆ ਆਕਾਰ ਵੇਲ ਨ ਪਈਆ ਪੰਡਤੀ ਜੇ ਹੋ ਵੈ ਲੇਖ ਪੁਰਾਣ ਵਕਤ ਨ ਪਾਇਓ ਕਾਦੀਆ ਜੇ ਲਿਖਣ ਲੇਖ ਪੁਰਾਣ ਸਿੱਤਵਾਰਨ ਜੋਗੀ ਜਾਣੈ ਰਤਮਾਉ ਨਾ ਕੋਈ ਜਾ ਕਰਤਾ ਸ੍ਰਿਟੀ ਕੋ ਸਾਜੀ ਆਪੇ ਜਾਣੈ ਸੋਈ ਕਿਵ ਕਰਿਆ ਕਾ ਕਿਵ ਸਾਲਾਈ ਕਿਵ ਵਰਣੀ ਕਿਵ ਜਾਣੈ ਨਾਨਕ ਆਕਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾਕਾ ਹੋਵੇ ਨਾਨਕ ਜੀ ਕੋ ਆਪੋ ਜਾਣੇ ਅੱਗੇ ਗਿਆਨ ਸੋਹੇ ਪਤਲ ਪਤਲ ਲਖ ਆਕਾਸ ਆਕਾਸ ਕੋੜ ਕੋੜ ਕੁਪਾਲ ਤਕੇ ਵੇਦ ਕੈਨਕ ਵਾਰ ਸੇ ਸੇ ਅਠਾਰਹ ਕੈਨ ਕਤੇਬਾ ਅਸਲੋ ਇਕਤਾਤ ਲਿਖਾ ਹੋਏ ਤਾਂ ਲਿਖੀਐ ਲਿਖੈ ਹੋਏ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਾਲਾਰੀ ਸਾਲਾਏ ਇਤੀ ਸੁਲਤਨਾ ਪਾਈ ਨਦੀਆ ਅਤੈ ਬਾਹ ਪਵੇ ਸਮੁੰਦ ਨਾ ਜਾਣੀਐ ਸਮੁੰਦ ਸਾ ਸੁਲਤਾਨ ਗਿਰਹਾ ਸੇਤੀ ਮਾਲ ਧਨ ਕੀੜੀ ਤੁਲਨਾ ਉਹ ਬਣੀ ਜੇ ਸਮਨ ਹੋ ਨਾ ਵਿਸਰੈ ਅੰਤ ਨਾ ਸ਼ਿਵਤੀ ਕੈਣ ਨਾਨਕ ਅੰਤ ਨਾ ਕਰਨੇ ਦੇਣ ਅੰਤ ਅੰਤ ਨਾ ਵੇਖਣ ਸੁਣਨ ਨਾਨਕ ਅੰਤ ਨਾ ਜਾਪੈ ਕਿਆ ਮਨ ਮੰਤ ਅੰਤ ਨਾ ਜਾਪੈ ਕੀਤਾ ਆਕਾਰ ਅੰਤ ਨਾ ਜਾਪੈ ਪਾਰਾਵਾਰ ਅੰਤ ਕਾਰਨ ਕੀ ਤੇ ਬਿਲ ਲਾਹੇ ਤਾਂ ਕਿ ਅੰਤ ਨਾ ਪਾਏ ਜਾਏ ਜੇ ਉਹ ਅੰਤ ਨਾ ਜਾਣੇ ਕੋਈ ਬੋਤਾ ਕਰੀਏ ਬੋਤਾ ਹੋਏ ਵੱਡਾ ਸਾਹਿਬ ਊਚਾ ਥਾਉ ਊਚੇ ਉੱਪਰ ਹੀ ਊਚਾ ਨਾਉ ਜੇ ਉਹ ਊਚਾ ਹੋਵੇ ਕੋਈ ਤੇ ਸੁੱਚੇ ਕੋ ਜਾਣੇ ਸੋਏ ਜੇ ਵਡੇ ਆਪ ਜਾਣੇ ਆਪਾਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲਨਾਤਮਾਏ ਕੀਤੇ ਮੰਗੇ ਜੋ ਦੇ ਅਪਾਰ ਕੀਤੇ ਅਗੰਤ ਨਈ ਵਿਚਾਰ ਕੀਤੇ ਕਬ ਤੁਟ ਦੇ ਕਾਨ ਕੀਤੇ ਲੈ ਲੈ ਮੁਕਰ ਪਾਏ ਕੀਤੇ ਮੂਰਖ ਖਾਈ ਖਾਈ ਕੀਤੇ ਆਦੋਖ ਭੋਗ ਸਦਮਾਰ ਇਹ ਇਹ ਦਾਤ ਤੇ ਰੀ ਦਾਤਾਰ ਬੰਦ ਖਲਾਸੀ ਖਾਣੇ ਹੋਏ ਓ ਰੱਖ ਨਾ ਸਕੈ ਕੋਏ ਜੀ ਕੋ ਖਾਏ ਕੋ ਅਖਣ ਪਾਏ ਓ ਜਾਣੇ ਦਿੱਤੀਆ ਮੋਏ ਖਾਏ ਆਪੇ ਜਾਣੇ ਆਪੇ ਦੇ ਅਖੈ ਸੀ ਪੀ ਕੀ ਕੇ ਜਿਸਨੋ ਬਖਸੇ ਸਿਵਦ ਸਾਲਾਹੋ ਨਾਨਕ ਪਾਤਸ਼ਾਹੀ ਪਾਛਾ അമുൽ ഗുണ മുല്ല വ്യപാര മുല്ല വ്യപാരി മുള ഭണ്ഡാരായ മുല സേ അമുല ർമ്മ അമല ദീന അമുല തുല മുർവൺ അമുല ബീസ അമുല നിസാന അമുൽ കർമ്മ മുല്ലവാനോ മുല്ല ਆਖੇ ਵਿਦ ਪਾਠ ਪੁਰਾਣ ਆਖੇ ਪੜੇ ਕਰੇ ਵਖਿਆਣ ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੈ ਗੋਵਿੰਦ ਆਖੇ ਈਸ਼ਰ ਆਖੇ ਸਿੱਧ ਆਖੇ ਕੀਤੇ ਕੀਤੇ ਬੁੱਧ ਆਖੇ ਦਾਨ ਵਿ ਆਖੇ ਦੇਵ ਆਖੇ ਸੁਰ ਨਰਮਨ ਜਨ ਸੇਵ ਕੀਤੇ ਆਖੇ ਅਖਣ ਪਾਈ ਕੀਤੇ ਕਹਿ ਕਹਿ ਉਠੜ ਜਾਏ ਇਤੇ ਕਿਤੇ ਹੋਰ ਕਰਨੇ ਤਾਕ ਨ ਸਕੈ ਕੀ ਕੀ ਜਿਵੜ ਪਾਵੈ ਜਿਵੜ ਹੋਏ ਨਾਨਕ ਜਾਣ ਸੱਚਾ ਸੋਏ ਜੇ ਕੋ ਆਖੈ ਬੋਲ ਵਿਗਾੜ ਤਾਲ ਕੀਐ ਸਰਗਾ ਵਾਰ ਰੰਗਾ ਵਾਰ ਸੋ ਤਰ ਕੀਆ ਸੋ ਕਰਕੇ ਆਦਿਤ ਬੈ ਸਰਬ ਸਮਾਲੇ ਵਾਜੀ ਨਾਦ ਅਨੇਕੋ ਸੰਖਾ ਕੀਤੇ ਵਾਵਨ ਹਾਰੇ ਕਿਤੇ ਰਾਗ ਭਰੀ ਸੋ ਕਈਨ ਕੀਤੇ ਗਾਵਨ ਹਾਰੇ ਗਾਵੇ ਤਉਨੋਂ ਪਵਨ ਪਾਣੀ ਬੈ ਸੰਤਰ ਗਾਵੈ ਰਾਜਾ ਧਰਮ ਦੁਆਰੇ ਗਾਵੇ ਚਿਤ ਗੁਬਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਈਸ਼ਰ ਬ੍ਰਹਮਾ ਦੇਵੀ ਸੂਨ ਸਦਾ ਸਵਾਰੇ ਗਾਵੇ ਇੰਦ ਇੰਦਰਸਨ ਬੈਠੇ ਦੇਵਤੇ ਅੰਦਰ ਨਾਲੇ ਗਾਵੇ ਸਿੱਧ ਸਮਰਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ ਗਾਵਨ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ ਅਮਨ ਮੋਹਣ ਸੁਰਗਾ ਮੱਚ ਪਿਆਲੇ ਗਾਵਨ ਰਤਨੋਂ ਪਾਏ ਤੇਰੇ 86 ਤੀਰਤ ਨਾਲੇ ਗਾਵੇ ਜੋਦ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰਪੰਡਾ ਕਰ ਕਰ ਕੇ ਤਾਰੇ ਸੇਤ ਤੁਦ ਨੋ ਗਾਵੈ ਜੋ ਤਦ ਭਾਵਨ ਰਤੇ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਣ ਸੇ ਮੈਂ ਚਿਤਨਾ ਆਵਣ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾਹੀ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਪਾਪੀ ਕਰ ਕਰ ਜਨਸੀ ਮਾਇਆ ਜਿਨ ਨੇ ਉਪਾਈ ਕਰ ਕਰ ਵੇਖੈ ਕੀਤਾ ਆਪਣਾ ਜਿਵ ਸਦੀ ਵਡਿਆਈ ਜੋਤਿ ਸਪਾਵੇ ਸੋਈ ਕਰਸੀ ਹੁਕਮ ਨਾ ਕਰਣਾ ਜਾਈ ਸੋ ਪਾਤਸ਼ਾਹ ਹੋ ਸਾਹ ਪਾਤਸਾ ਨਿ ਨਾਨਕ ਰਹਿ ਨਿਰਜਾਈ ਮੰਦਾ ਸੰਤੋਖ ਸ਼ਰਮ ਪੱਟ ਝੋਲੀ ਧਿਆਨ ਕੀ ਕਰੇ ਬਖੂਤ ਕਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰਤੀ ਆਈ ਪੰਥੀ ਸਗਲ ਜਮਾਤ ਮਨ ਜੀਤੈ ਜਗ ਜੀਤ ਹਾ ਦੇਸ ਇਸਿਆ ਦੇਸਵਾਦ ਅਨੀਲ ਨਦ ਨੁਗ ਜੁਗ ਜੁਗ ਏਕੋ ਵੇਸ ਭੁਗਤ ਗਿਆਨ ਤੇ ਆ ਪੰਡਾਰਨ ਘਟ ਘਟ ਵਾਜੈ ਨਾਦ ਆਪ ਨਾਥ ਨਾਥੀ ਸਭ ਜਾ ਕੇ ਰਿਤ ਸਿ ਦੇਵ ਰਾਸਾ ਸੰਜੋਗ ਵਿਜੋਗ ਦੇ ਕਾਰ ਚਲਾਵੈ ਲੇਕੇ ਆਵੈ ਭਾਗ आदेश विषय आदेश आज आद अनिल अनंद नाथ जुग जुग एकोवेश एक कमाई जुगत विआई तिन चेले परवान एक संसारी एक पंडारी एक लाए दीबान जीव जस पावे तवै चलावे जीव वै फरमान हो वेखै उन्ना नदरन आवे भवता यो विदान ਆਦੇਸਿਸ ਆਦੇਸ ਆਦ ਅਨੀਲ ਅਨਾਦ ਅਨਾਤ ਜੁਗ ਜੁਗ ਏਕੋ ਵੇਸ ਆ ਸੁਣ ਲੋਏ ਲੋਏ ਪੰਡਾਰ ਜੋਗ ਚ ਪਾਇਆ ਸੋ ਏਕਾ ਵਾਰ ਕਰ ਕਰ ਵੇਖੈ ਸਿਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸਿਸ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੂ ਜੀ ਬੌ ਲੱਖ ਹੋਏ ਲੱਖ ਵੈ ਲੱਖ ਵੀ ਲੱਖ ਲੱਖ ਗੇੜਾ ਆਕੀਐ ਏਕ ਨਾਮ ਜਗਦੀਸ਼ ਏ ਤਰਾਏ ਪਤ ਪਵਡਿਆ ਚੜੀਐ ਹੋਏ ਅਕੀਸ਼ ਸੁਣ ਗੱਲਾਂ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰੀ ਪਾਈਐ ਕੂੜੀ ਕੂੜੈ ਠੀਸ ਆਕਣ ਜੋਰ ਤੇ ਪੈ ਨੈ ਜੋਰ ਜੋੜਣਾ ਮੰਗਣ ਦੇਣ ਨਾ ਜੋਰ ਜੋੜਣਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋੜਣਾ ਸ੍ਰਤੀ ਗਿਆਨ ਵਿਚਾਰ ਜੋੜਣਾ ਜੁਗਤੀ ਛੁੱਟੈ ਸੰਸਾਰ ਜਿਸ ਹੱਥ ਜੋਰ ਕਰ ਵੇਖੈ ਸੋਏ ਨਾਨਕ ਤੁਮ ਨੀਚ ਨਾ ਕੋਏ ਰਾਤੀ ਰੁਤੀ ਚਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਤਾਪ ਰਖੀ ਧਰਮਸਾਲ ਇਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰ ਇਤੈ ਸੋਣ ਪੰਚ ਪਰਵਾਣ ਨਦਰਿ ਕਰਮ ਪਵੈ ਨੀਸਾਨ ਕੱਚ ਪਕਾਈ ਉਥੈ ਪਾਏ ਨਾਨਕ ਗਿਆ ਜਪੈ ਜਾਏ ਧਰਮ ਅਕੰਡ ਕਾ ਇਹੋ ਧਰਮ ਬਿਆਨ ਕੰਡ ਕਾ ਆਪੋ ਕਰਮ ਇਤੇ ਪਵਨ ਪਾਣੀ ਵੈ ਸੰਤ ਕੇਤੇ ਕਾਣ ਮਹੇਸ਼ ਕੇਤੇ ਬਰਮੇ ਕਾੜਤ ਕੜੀਐ ਧੂਪ ਰੰਗ ਕੇ ਵੇਸ ਕੇਤੀਆ ਕਰਮ ਭੂਮੀ ਮੇਰ ਕੇਤੇ ਕੇਤੇ ਤੂਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਦ ਬੁੱਧ ਨਾਥ ਕੇਤੇ ਇਤੇ ਦੇਵੀ ਵਿਵੇਸ਼ ਕੇਤੇ ਦੇਵਦਾਨ ਨੰ ਮਨ ਕੇਤੇ ਇਤੇ ਰਤਨ ਸਮੁੰਦ ਏਟਿਆ ਕਾਣੀ ਕੀਟਿਆ ਬਾਣੀ ਕੇਤੇ ਪਾਤ ਨਰਿੰਦ ਕੀਟਿਆ ਸ੍ਰੀ ਸੇਵ ਕੇਤੇ ਨਾਨਕ ਅੰਤ ਨ ਅੰਤ ਗਿਆਨ ਖੰਡ ਮੈਂ ਗਿਆਨ ਪੰਚੰਡ ਤੇ ਨਾਦ ਬਨੋਰਪੋੜ ਅਨੰਦ ਸ਼ਰਮਖੰਡ ਕੀ ਬਾਣੀ ਰੂਪ ਇਤੈ ਘੜਪਟੜੀਐ ਬੋਤਨੂ ਤਾ ਕੀ ਅਗਨਾਂ ਕੱਤੀਆ ਨਾ ਜਾਏ ਜੀ ਕੋ ਕਹਿ ਪਿਚੈ ਪੁਜਤਾਏ ਇਤੈ ਘੜੀਐ ਸੁਰਤ ਮਤਿ ਮਨ ਬੁੱਧ ਇਤੈ ਘੜੀਐ ਸਰਾਸਦਾ ਕੀ ਸੁੱਧ ਕਰਮਖੰਡ ਕੀ ਬਾਣੀ ਜੋਰ ਇਤੈ ਉਰ ਨਾ ਕੋਈ ਹੋਰ ਇਤੈ ਜੋਦਮਾ ਬਲਸੂਰ ਜਿਨ ਮੈਂ ਰਾਮ ਰਿਆ ਪਰਪੂਰ ਇੱਥੇ ਸੀਤੋ ਸੀਤਾ ਮਹਿ ਮਾਇ ਕਾ ਕੀ ਰੂਪ ਨਕਤਨੇ ਜਾਹੀ ਨਾ ਉਹੇ ਮਰੇ ਨ ਠਾਗੇ ਜਾਏ ਜਿਨ ਕੈ ਰਾਮ ਵਸੈ ਮਨ ਮਾਰੇ ਤੈ ਭਗਤ ਵਸੈ ਕੇ ਲੋ ਕਰੇ ਆਨੰਦ ਸਚਾ ਮਨ ਸੋਏ ਸਤਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਿਰਨਿਹਾਲ ਪਿਤਾ ਕਾਂਡ ਮੰਡਲ ਵਰ ਪੰਡ ਜੇ ਕੋ ਕਤ ਤੰਤਨੰਤ ਕਿਥੈ ਲੋ ਲੋ ਆਕਾਰ ਜਿਵ ਜਿਵ ਉਕਮ ਤਿ ਵੈ ਤਿ ਵਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਪਨਾ ਕਰਦਾ ਸਾਰ ਜਤ ਪਾਹਰਾ ਤੀਰਜ ਸੁਨਿਆਰ ਅਹਰਨ ਮਤ ਵੇਦ ਹਤੀਆਰ ਪਾਉ ਖ ਲਗਨ ਤਬ ਤਾਓ ਕਾਂਡਾ ਪਾਉ ਅਮਰਤ ਤਿਤਟਾਲ ਅੜੀਐ ਸ਼ਬਦ ਸੱਚੀ ਟਗਸਾਲ ਜਿਨਕ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਤ੍ਰਿਤਮ ਹਤਿ ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ ਚੰਗਿਆਈਆ ਬੁਰਿਆਈਆ ਵਾਚੈ ਤਰਮਾ ਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨਿ ਨਾਮ ਧਿਆਇਆ ਗਏ ਮਸਕਟ ਕਾਲ ਨਾਨਕ ਤੇ ਮੁਖ ਉਜਲੇ ਏਤੀ ਛਤੀ ਨਾਲ ਜਿਨਿ ਨਾਮ ਧਿਆਇਆ ਗਏ ਮਸਕਟ ਕਾਲ ਨਾਨਕ ਤੇ ਮੁਖ ਉਜਲੇ ਕੀਤੀ ਛੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ